ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਰ ਦਿੱਤਾ ਵੱਡਾ ਐਲਾਨ, ਪੰਜਾਬ ਦੇ ਲੋਕਾਂ ਨੂੰ ਦੇ ਦਿੱਤੀ ਵੱਡੀ ਖੁਸ਼ਖਬਰੀ, ਖਾਸ ਕਰਕੇ ਜਿਹੜੇ ਬਜ਼ੁਰਗ ਮੇਲ ਅਤੇ ਬਜ਼ੁਰਗ ਜਿਹੜੀਆਂ ਮਹਿਲਾਵਾਂ ਨੇ, ਯਾਨੀ ਕਿ ਉਹਨਾਂ ਲਈ ਖਜ਼ਾਨੇ ਖੋਲ੍ਹ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਯਾਨੀ ਕਿ ਜਿਹੜੇ ਵਾਅਦੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤੇ ਸੀ ਕਿ ਜਦੋਂ ਸਰਕਾਰ ਬਣੇਗੀ, ਸਰਕਾਰ ਬਣਦਿਆਂ ਹੀ 1500 ਜਿਹੜੀ ਪੈਨਸ਼ਨ ਮਿਲਦੀ ਹੈ ਉਹ 2500 ਜਾਂ 3000 ਕਰ ਦਿੱਤੀ ਜਾਵੇਗੀ। ਇਹੀ ਵਾਅਦਾ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ, ਲੇਕਿਨ ਉਸ ਵੱਲੋਂ ਇਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਲੇਕਿਨ ਇਹ ਵਾਅਦਾ ਪੂਰਾ ਕਰ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੇ। Bhagwant mann ਨੇ ਕਿਹਾ ਹੈ ਕਿ ਜਿਹੜੇ ਬਜ਼ੁਰਗਾਂ ਦੀਆਂ ਜਿਹੜੀ ਉਮਰ ਹੈ 65 ਸਾਲ ਦੇ ਪਲੱਸ ਹੈ, ਉਸ ਨੂੰ ਪੈਨਸ਼ਨ ਦੇ ਵਿੱਚ ਵੀ ਵਾਧਾ ਹੋਵੇਗਾ, ਉਸ ਨੂੰ ਜਿਹੜਾ ਉਸ ਦਾ ਇਲਾਜ ਹੈ ਜਾਂ ਜਿਹੜਾ ਉਹ ਸਫ਼ਰ ਫ੍ਰੀ ਕਰਦੇ ਨੇ, ਚਾਹੇ ਉਹ ਮੇਲ ਹੋਵੇ ਚਾਹੇ ਉਹ ਫੀਮੇਲ ਹੋਵੇ, ਜਿਹੜੇ ਅੰਗਹੀਣ ਨੇ ਜਾਂ ਜਿਹੜੇ ਉਹਨਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਨੇ, ਪਹਿਨਣ ਦੀਆਂ ਚੀਜ਼ਾਂ ਨੇ, ਰਹਿਣ ਸਹਿਣ ਨੂੰ ਘਰ ਨਹੀਂ, ਉਹ ਸਾਰਾ ਚੀਜ਼ ਜਿਹੜੀ ਹੈ ਮੁਹੱਈਆ ਕਰਵਾਈ ਜਾਵੇਗੀ ਪੰਜਾਬ ਸਰਕਾਰ ਵੱਲੋਂ। ਪੈਨਸ਼ਨ ਵਿੱਚ ਵੀ ਵਾਧਾ ਕੀਤਾ ਜਾਵੇਗਾ, ਬਜ਼ੁਰਗਾਂ ਨੂੰ ਸਫ਼ਰ ਵੀ ਫ੍ਰੀ ਮੁਹੱਈਆ ਕਰਵਾਇਆ ਜਾਵੇਗਾ, ਬਜ਼ੁਰਗਾਂ ਨੂੰ ਟਰੀਟਮੈਂਟ ਵੀ ਜਿਹੜਾ ਹੈ ਉਹ ਫ੍ਰੀ ਦਿੱਤਾ ਜਾਵੇਗਾ, ਬਜ਼ੁਰਗਾਂ ਨੂੰ ਖਾਣ ਪੀਣ ਦਾ ਸਮਾਨ ਵੀ ਮੁਹੱਈਆ ਕਰਵਾਇਆ ਜਾਵੇਗਾ, ਉਹ ਵੀ ਫ੍ਰੀ ਦਿੱਤਾ ਜਾਵੇਗਾ। ਯਾਨੀ ਕਿ ਇੱਕ ਵਾਰ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ ਗਿਆ ਹੈ ਮੌਜੂਦਾ ਮੁੱਖ ਮੰਤਰੀ Bhagwant mann ਅਤੇ ਸਮੁੱਚੀ ਕੈਬਨਿਟ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਬਜ਼ੁਰਗਾਂ ਦੇ ਲਈ। ਉਹਨੇ ਕਿਹਾ ਕਿ ਬਜ਼ੁਰਗ ਜਿਹੜੇ ਹੁੰਦੇ ਨੇ ਉਹ ਕੌਮ ਦਾ ਸਰਮਾਇਆ ਹੁੰਦੇ ਨੇ, ਉਹ ਘਰਾਂ ਦੇ ਵਿੱਚ ਬੈਠ ਕੇ ਕੰਮ ਨਹੀਂ ਕਰ ਸਕਦੇ, ਉਹ ਇੰਡੀਪੈਂਡੈਂਟ ਹੁੰਦੇ ਨੇ। ਕਈ ਵਾਰ ਉਹ ਹੁੰਦਾ ਹੈ ਕਿ ਉਹਨਾਂ ਨੂੰ ਜਿਹੜੀ ਹੈ ਪ੍ਰੋਪਰ ਜਿਹੜੀ ਹੈ ਪੈਨਸ਼ਨ ਨਹੀਂ ਮਿਲਦੀ, ਇਸ ਕਰਕੇ ਨੂੰਹਾਂ ਧੀਆਂ ਪੁੱਤਰਾਂ ਵੱਲੋਂ ਉਹਨਾਂ ਦੇ ਨਾਲ ਮਿਸਬਿਹੇਵ, ਮਿਸਗਾਈਡ ਉਹਨਾਂ ਨੂੰ ਕੀਤਾ ਜਾਂਦਾ ਹੈ। ਇੱਧਰ ਸੂਬੇ ਦੇ ਮੁੱਖ ਮੰਤਰੀ ਨੇ ਕਿਹਾ ਕਿ ਬਜ਼ੁਰਗਾਂ ਦੇ ਨਾਲ ਹਾਂ, ਬਜ਼ੁਰਗਾਂ ਦੇ ਹੱਕ ਵਿੱਚ ਖੜ੍ਹੇ ਹਾਂ। ਹਰ ਵੱਡਾ ਫਾਇਦਾ ਜਿਹੜਾ ਹੈ ਪਹਿਲ ਦੇ ਆਧਾਰ ਤੇ 1 ਜਨਵਰੀ ਤੋਂ ਬਾਅਦ ਜਿਹੜਾ ਹੈ ਨਵੇਂ ਸਾਲ ਦੇ ਵਿੱਚ ਬਜ਼ੁਰਗਾਂ ਨੂੰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਰਾ ਖਰੜਾ ਤਿਆਰ ਕਰ ਲਿਆ ਹੈ, ਸਾਰੀ ਪ੍ਰੋਫਾਈਲ ਤਿਆਰ ਕਰ ਲਈ ਹੈ ਕਿ ਕਿਹੜੀਆਂ-ਕਿਹੜੀਆਂ ਸਹੂਲਤਾਂ 1 ਜਨਵਰੀ ਤੋਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਪੰਜਾਬ ਦੇ ਵਿੱਚ ਜਿਹੜੇ ਬਜ਼ੁਰਗ ਨੇ, ਜਿਹੜੀਆਂ ਮਹਿਲਾਵਾਂ ਨੇ, ਪੈਨਸ਼ਨ ਵੀ ਵਧੇਗੀ, ਬੱਸ ਫ੍ਰੀ ਵੀ ਫ੍ਰੀ ਸੇਵਾ ਮਿਲੇਗੀ, ਇਲਾਜ ਵੀ ਫ੍ਰੀ ਮਿਲੇਗਾ, ਖਾਣ ਪੀਣ ਦਾ ਫ੍ਰੀ ਮਿਲੇਗਾ ਔਰ ਜਿਹੜਾ ਕੱਪੜਾ ਵੀ ਪ੍ਰੋਵਾਈਡ ਕਰਵਾਇਆ ਜਾਵੇਗਾ ਪੰਜਾਬ ਦੇ ਬਜ਼ੁਰਗਾਂ ਨੂੰ। ਇਹ ਵੱਡਾ ਜਿਹੜਾ ਹੈ ਐਲਾਨ ਕਰ ਦਿੱਤਾ ਹੈ, ਖੁਸ਼ਖਬਰੀ ਸੁਣਾ ਦਿੱਤੀ ਹੈ ਪੰਜਾਬ ਦੇ ਬਜ਼ੁਰਗ ਮਹਿਲਾਵਾਂ ਅਤੇ ਪੁਰਸ਼ਾਂ ਨੂੰ ਸੂਬੇ ਦੇ ਮੁੱਖ ਮੰਤਰੀ Bhagwant mann ਨੇ। ਧੰਨਵਾਦ।